ਤੇ ਇਹਦੇ ਨਾਲ ਦੀਆਂ ਹੋਰ ਕਿੰਨੀਆਂ ਖੜੀਆਂ ਆਪਣੇ ਲਈ?
ਆਪਣੇ ਕੋਲ 6 ਥਾਰਾਂ ਵੀਰੇ ਇਸ ਟਾਈਮ ਕਾਊਂਟਰ ਤੇ।
6 ਥਾਰਾਂ। ਨਾ ਆਪਣੇ ਲਵੇ ਥਾਰਾਂ ਦਾ ਤੋੜਾ, ਨਾ ਆਪਣੇ ਲਵੇ ਸਕਾਰਪੀਓ ਦਾ ਤੋੜਾ, Fortuner, ਕਰੇਟਾ ਤੇ ਹੋਰ ਜਿਹੜੀ ਮਰਜ਼ੀ ਤੁਹਾਨੂੰ ਕਾਰ ਚਾਹੀਦੀ ਆ, ਇੱਕ ਛੱਤ ਹੇਠ ਤੁਹਾਨੂੰ 100 ਤੋਂ ਪਲੱਸ ਕਾਰਾਂ ਮਿਲ ਜਾਣਗੀਆਂ। ਜੇ ਆਪਾਂ ਪਹਿਲਾਂ ਕਹਿੰਦੇ ਘਰੇ ਅਲਟੋ ਮਰੂਤੀ ਉਹੀ ਰੱਖੀ ਹੋਈ ਆ, ਅੱਜ ਸਵਿਫਟ ਬਰੀਜ਼ਾ ਵੀ ਉਹੀ ਰੱਖੀ ਹੋਈ ਹੈਗੀ।
ਹੁਣ ਸਵਿਫਟ ਬਰੀਜ਼ਾ ਚੱਲ ਰਹੀ ਹੈ ਵੀਰੇ ਉਹੀ।
ਉਹ ਕੰਮ ਹੈ ਬਈ ਹਨਾ ਆਪਣੇ Punjabi ਭਰਾਵਾਂ ਦਾ। ਹਾਂਜੀ ਬਈ ਮਿੱਤਰੋ, ਪੂਰੀ ਇੱਕ ਦਰਜਨ ਗੱਡੀਆਂ ਦਊਂਗਾ, 12 ਗੱਡੀਆਂ ਚ ਆਪਣੇ ਲਵੇ ਤੇ 5 ਸੀਟਰ, 7 ਸੀਟਰ ਔਰ ਲੋਨ ਦੀ ਫੈਸਿਲਿਟੀ ਗੱਲ ਕਰਾਂ ਸਿਰਫ 10% ਪੈਸੇ ਦੇਣੇ ਆ, ਬਾਕੀ ਤੁਹਾਡਾ ਫਾਈਨਾਂਸ ਹੋ ਜੂ। ਅੱਜ ਆਪਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਖੜਿਆ ਬਈ, ਸ਼ਹੀਦਾਂ ਦੀ ਧਰਤੀ ਦੇ ਉੱਤੇ, ਤੇ ਗੱਲ ਕਰਾਂ GM auto sales ਦਾ ਦਫ਼ਤਰ ਉਰੇ ਖੋਲਿਆ ਬਾਈ ਹੋਰਾਂ ਨੇ, ਚੈੱਕ ਕਰ ਲਓ। ਤੇ ਇੱਥੋਂ ਤੁਹਾਨੂੰ ਕਾਰਾਂ ਮਿਲਣਗੀਆਂ ਟੌਪ ਟੌਪ ਦੀਆਂ ਔਰ ਫੁੱਲ ਗਰੰਟੀ ਵਾਰੰਟੀ ਵਾਲੀਆਂ ਬਾਈ। ਬਾਈ ਹੋਰੀ ਆਪਣੇ ਨਾਲ। ਸਤਿ ਸ਼੍ਰੀ ਅਕਾਲ ਜੀ ਬਾਈ, ਠੀਕ ਠਾਕ ਹੋ ਜੀ?
ਕੀ ਹਾਲ ਹੈ ਵੀਰੇ? ਐਨ ਘੈਂਟ ਵੀਰੇ।
ਆਪਣਾ ਸ਼ੁਭ ਨਾਮ ਦੱਸ ਦਿਓ ਸਭ ਤੋਂ ਪਹਿਲਾਂ।
ਕੁਲਦੀਪ ਸਿੰਘ।
ਕੁਲਦੀਪ ਸਿੰਘ ਵੀਰੇ। ਅੱਛਾ, ਜਿਹੜੀਆਂ ਅੱਜ ਆਪਣੀਆਂ ਕਾਰਾਂ ਨੇ ਵੀਰੇ ਹਨਾ, ਜਿਹੜਾ ਅੱਜ ਆਪਾਂ ਇੱਕ ਆਫਿਸ ਖੋਲਿਆ ਆ ਵੀ GM auto sales ਦੇ ਨਾਮ ਤੇ ਤਾਂ ਆਪਣਾ ਆਫਿਸ ਖੋਲਿਆ, ਆਪਣੇ ਆਫਿਸ ਹੋ ਗਏ ਚਾਰ ਆਫਿਸ, ਇਹ ਚੌਥਾ ਆਫਿਸ ਆ ਬਾਈ।
GM auto sale. ਹਾਂਜੀ ਵੀਰੇ। ਹਾਂਜੀ ਵੀਰੇ। ਚਾਰ ਆ, ਚੌਥਾ ਆਫਿਸ ਆ ਵੀਰੇ।
ਬਾਈ ਹੋਰਾਂ ਦਾ ਬਹੁਤ ਬਹੁਤ ਮੁਬਾਰਕਾਂ ਬਾਈ ਹੋਰਾਂ ਨੂੰ ਹਨਾ, ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੇ ਨੇ ਬਾਈ ਹੋਰੀ, ਔਰ ਘੈਂਟ ਘੈਂਟ ਗੱਡੀਆਂ ਜਿਹੜੀਆਂ ਤੁਹਾਨੂੰ ਦਿੰਦੇ ਨੇ ਬਾਈ ਹਨਾ।
ਧੰਨਵਾਦ ਵੀਰੇ।
ਹੁਣ ਤੱਕ ਤੁਸੀਂ ਲੈ ਕੇ ਵੀ ਗਏ ਹੋ ਕਈ ਤਰ੍ਹਾਂ ਦੀਆਂ ਗੱਡੀਆਂ। ਅੱਛਾ, ਆਪਣਾ ਉਰੇ ਆਫਿਸ ਖੋਲਣ ਦਾ ਕੀ ਮਕਸਦ ਸੀ ਬਾਈ?
ਵੀਰੇ ਆਪਣੇ ਕੋਲ ਨਾ ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀਗੇ ਇਧਰੋਂ ਮੋਗੇ ਸਾਈਡ, ਲੁਧਿਆਣੇ ਸਾਈਡ ਤੋਂ, ਕਹਿੰਦੇ ਵੀਰੇ ਤੁਹਾਡਾ ਮੋਹਾਲੀ ਆਫਿਸ ਸਾਨੂੰ ਦੂਰ ਪੈਂਦਾ।
ਹਾਂਜੀ ਹਾਂ। ਹੂੰ ਹੂੰ ਹੂੰ। ਹਾਂਜੀ ਹਾਂ,
ਉਹ ਬਾਈਆਂ ਦੀ ਆਪਾਂ ਪੂਰਾ ਕਰਿਆ, ਥੋੜਾ ਨੇੜੇ ਕਰਿਆ ਉਹਨਾਂ ਵਾਸਤੇ ਵੀ ਉਹਨਾਂ ਨੂੰ ਮੋਹਾਲੀ ਚੰਡੀਗੜ੍ਹ ਥੋੜਾ ਜਾਣਾ ਦੂਰ ਪੈਂਦਾ ਸੀਗਾ।
ਵੀ ਥੋੜਾ ਨੇੜੇ ਕਰ ਦਈਏ ਆਪਾਂ। ਠੀਕ ਹੈ ਜੀ ਬਾਈ। ਲੈ ਵੀ 30-40 ਕਿਲੋਮੀਟਰ ਬਾਈ ਆਪਾਂ ਥੋੜਾ ਉਰਾ ਆ ਗਏ। ਤੁਸੀਂ ਹੋਰ ਕਰੋ ਵੱਧ ਤੋਂ ਵੱਧ ਸਪੋਰਟ। ਆਪਾਂ ਦੇਖੋ ਧੂਰੀ, ਸੰਗਰੂਰ, ਜਿੱਥੇ ਕਹੋਗੇ ਅਸੀਂ ਬਠਿੰਡੇ ਤੁਹਾਡੇ ਦਫ਼ਤਰ ਖੋਲ ਦਾਂਗੇ।
GM ਕਰਾ ਦਿੰਦੇ ਵੀਰੇ ਮਾਰਕੀਟ 'ਚ।
ਠੀਕ ਹੈ ਬਾਈ। ਤੇ ਆਪਣਾ ਬਾਈ ਇਹ ਐਡਰੈਸ ਕਿੱਥੇ ਪੈਂਦਾ ਆ?
ਆ ਵੀਰੇ Fatehgarh Sahib, Sirhind city centre, near Khanda Chowk.
ਹਾਂਜੀ ਹਾਂ, ਠੀਕ ਹੈ ਜੀ ਬਾਈ। ਤੇ ਆਪਣਾ ਪਹਿਲੀ ਕਾਰ ਦੀ ਆਪਾਂ ਗੱਲ ਕਰੀਏ ਵੀ ਐਂਡੈਵਰ ਆ ਗਈ 3200 ਸੀਸੀ ਇੰਜਨ ਵਾਲੀ, ਜਿਵੇਂ ਆਪਾਂ ਦੇਖ ਰਹੇ ਹਾਂ ਹਨਾ, 3.2 ਆਟੋਮੈਟਿਕ ਦੇ ਵਿੱਚ।
ਹਾਂਜੀ ਵੀਰੇ, 3.2
ਇਹ ਕਿਹੜਾ, okay, ਕਿਹੜਾ ਮਾਡਲ ਕਾਰ ਹੈ ਇਹ?
4x4, 2018 ਮਾਡਲ ਆ ਵੀਰੇ।
ਓਕੇ ਜੀ, ਅਲਾਏ ਚੈੱਕ ਕਰ ਲਓ, ਅਲਾਏ ਕਾਰ ਨੂੰ ਲੱਗੇ ਹੋਏ ਨੇ ਸੋਹਣੇ ਬਈ, ਤੇ ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। ਅੱਛਾ, ਪੂਰੀ ਇਮੈਕੂਲੇਟ ਕੰਡੀਸ਼ਨ ਆ, ਪੂਰੀ ਵਧੀਆ ਵੀਰੇ।
ਪੂਰੀ ਵੀਰੇ, ਸਾਰੀ ਗੱਡੀ ਨੀਟ ਐਂਡ ਕਲੀਨ ਆ।
ਓਕੇ ਜੀ,
4x4 automatic, 2018 model, local Punjab number.
Local Punjab number, ਕੋਈ ਕਮੀ ਪੇਸ਼ੀ ਕਾਰ 'ਚ?
ਹਾਂਜੀ ਵੀਰੇ, ਕੋਈ ਕਮੀ ਪੇਸ਼ੀ ਨਹੀਂ ਵੀਰੇ ਕਾਰ।
ਓਕੇ। ਅੱਛਾ, ਗੱਲ ਕਰੀਏ ਓਨਰ ਸੀਰੀਅਲ ਦੀ, ਓਨਰ ਸੈਕੰਡ ਓਨਰ ਕਾਰ ਹੈ।
ਓਨਰ ਸੈਕਿੰਡ ਆ ਵੀਰੇ ਕਾਰ।
ਤੇ ਬਈ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਹੈ ਹਲੇ। ਤੇ ਬੈਕ ਸਾਈਡ ਦੀ ਗੱਲ ਕਰੀਏ, ਬੈਕ ਸਾਈਡ ਚੈੱਕ ਕਰ ਲਓ, ਓਕੇ ਰਿਪੋਰਟ। ਤੇ ਵਾਈਟ ਕਲਰ ਦੇ ਵਿੱਚ ਟੌਪ ਦੀ ਕਾਰ ਜਿਹੜੀ ਆਪਾਂ ਕਹਿ ਦਿੰਦੇ ਆ। ਅੱਛਾ, ਇਹਦਾ ਪ੍ਰਾਈਸ ਕਿੰਨਾ ਰੱਖਿਆ ਸੀ ਆਪਾਂ?
ਡਿਮਾਂਡ ਪ੍ਰਾਈਸ ਹੈਗਾ ਵੀਰੇ ਇਹਦਾ 17,90,000।
1790 ਦੇ ਵਿੱਚ। ਅੱਛਾ, ਅਗਰ ਆਪਾਂ 10-20% ਅਗਰ ਪੈਸੇ ਦਈਏ ਤੇ ਬਾਕੀ ਫਾਈਨਾਂਸ ਕਰ ਦਾਂਗੇ,
10% ਵੀਰੇ ਪੈਸੇ ਦੇਣੇ ਆ, ਬਾਕੀ ਆਪਾਂ 90% ਫਾਈਨਾਂਸ ਕਰਾ ਦਾਂਗੇ ਕਾਰ।
ਫਾਈਨਾਂਸ ਕਰਾ ਦਾਂਗੇ ਬਾਈ ਹਨਾ। ਤੇ ਬਾਈ ਕੋਈ ਪੈਸਾ ਨਹੀਂ ਲਾਉਣਾ, ਅਲਾਏ ਟਾਇਰ ਵੀ A to Z ਸਾਰਾ ਕੁਝ ਵਧੀਆ ਹੀ ਆ। ਬਸ ਤੁਸੀਂ ਵਿਜ਼ਿਟ ਕਰੋ ਤੇ ਕਾਰ ਦੀ ਡੀਲ ਗ੍ਰੈਬ ਕਰ ਲਓ। ਤੇ ਅਗਲੀ ਆ ਗਈ ਥਾਰ ਆਪਣੇ ਲਵੇ।
ਗੱਡੀਆਂ ਤੁਹਾਨੂੰ ਮੈਂ ਉਹ ਦਿਖਾ ਰਿਹਾ ਜਿਹੜੀ ਮਾਰਕੀਟ 'ਚ ਰਨਿੰਗ ਨੇ, ਵੀ ਆਉਂਦੀ ਆ ਕਾਰ ਵਿਕਦੀ ਆ, ਆਉਂਦੀ ਆ ਕਾਰ ਵਿਕਦੀ ਆ। ਤੇ ਆਪਣੀ ਪਹਿਲੀ, ਉਸ ਤੋਂ ਬਾਅਦ ਗੱਲ ਕਰੀਏ ਦੂਸਰੀ ਕਾਰ ਹੈਗੀ ਥਾਰ, ਇਹ ਮਾਡਲ?
ਥਾਰ 2023 4x4 manual, ਸਾਰੀ ਗੱਡੀ ਓਰੀਜਨਲ ਆ ਵੀਰੇ, ਬੰਪਰ ਟੂ ਬੰਪਰ।
ਹਾਂਜੀ ਹਾਂ, ਠੀਕ ਆ ਜੀ ਬਾਈ, ਠੀਕ ਆ ਜੀ, ਓਕੇ,
ਗੱਡੀ ਦੇ ਲੋਅਰ ਟਾਇਰ ਚੈੱਕ ਕਰਾ ਦਿਓ, 22 ਇੰਚ ਪਏ ਵੇ ਆ।
ਠੀਕ ਆ ਜੀ ਬਾਈ। ਅੱਛਾ, ਜਿੱਦਾਂ ਹਨਾ ਆਪਾਂ ਉਰੇ ਫਤਿਹਗੜ੍ਹ ਸਾਹਿਬ ਦੀ ਵੀਡੀਓ ਕਰ ਰਹੇ ਅੱਜ ਆਪਾਂ, ਕਈ ਵੀਡੀਓ ਮੋਹਾਲੀ ਦੇ ਦਫ਼ਤਰ ਦੀ ਵੀਡੀਓ ਵੀ ਦੇਖ ਲੈਂਦੇ ਆ, ਜਿਵੇਂ ਉੱਥੇ ਗੱਡੀਆਂ ਹੁੰਦੀਆਂ ਨੇ ਹਨਾ, ਉਹ ਵਾਲੀਆਂ ਉਰੇ ਅਵੇਲੇਬਲ ਹੋ ਜਾਣਗੀਆਂ?
ਹਾਂਜੀ ਵੀਰੇ, ਹਾਂਜੀ ਵੀਰੇ, ਇੱਥੇ ਅਵੇਲੇਬਲ ਕਰਾ ਦਾਂਗੇ ਵੀਰੇ।
ਓਕੇ। ਅੱਛਾ, ਜਿਵੇਂ ਹੁਣ ਥਾਰ ਦੀ ਗੱਲ ਕਰੀਏ, ਆਪਣੇ ਲਈ ਇੱਕ ਥਾਰ ਦਿਖਾ ਰਿਹਾ ਆਪਾਂ, ਤੇ ਇਹਦੇ ਨਾਲ ਦੀਆਂ ਹੋਰ ਕਿੰਨੀਆਂ ਖੜੀਆਂ ਆਪਣੇ ਲਈ?
ਹਾਂਜੀ, ਆਪਣੇ ਕੋਲ 6 ਥਾਰਾਂ ਵੀਰੇ ਇਸ ਟਾਈਮ ਕਾਊਂਟਰ ਤੇ,
6 ਥਾਰਾਂ। ਲੈ ਬਾਈ ਮਿੱਤਰੋ, ਕੱਲੀ ਇੱਕ ਦੀ ਇਹਦੀ ਨਹੀਂ ਗੱਲ ਕਰਦੇ, ਆਪਣੇ ਲਈ 6 ਥਾਰਾਂ ਖੜੀਆਂ ਨੇ ਮੋਹਾਲੀ ਤੇ ਚੰਡੀਗੜ੍ਹ ਨੰਬਰ ਦੀਆਂ।
ਮੋਹਾਲੀ ਤੇ ਚੰਡੀਗੜ੍ਹ।
ਆਟੋਮੈਟਿਕ 4x2 ਜਿਹੜੀ ਮਰਜ਼ੀ ਤੁਹਾਨੂੰ ਲੈਣੀ ਆ, ਵੀ ਮੈਨੂਅਲ ਲੈਣੀ ਆ, ਸਾਰੀਆਂ ਮਿਲ ਜਾਣਗੀਆਂ। ਅੱਛਾ, ਇਹਦੀ ਹੁਣ ਡਿਟੇਲ ਪੂਰੀ ਗੱਲ ਕਰੀਏ, ਮਾਡਲ
ਇਹ ਵੀਰੇ 2023 ਮਾਡਲ ਆ, 4x4 manual, first ਓਨਰ ਦੀ ਆ ਵੀਰੇ, ਸਾਰੀ ਗੱਡੀ ਓਰੀਜਨਲ, ਬੰਪਰ ਟੂ ਬੰਪਰ।
2023, 4x4 ਮੈਨੂੰ। ਹੂੰ ਹੂੰ ਠੀਕ ਆ ਜੀ ਬਾਈ।
ਇਹਦਾ ਜੇ ਆਪਾਂ ਡਿਮਾਂਡ ਪ੍ਰਾਈਸ ਦੀ ਗੱਲ ਕਰਦੇ ਹਾਂ ਤਾਂ ਵੀਰੇ ਇਹਦਾ ਜਿਹੜਾ ਡਿਮਾਂਡ ਪ੍ਰਾਈਸ ਆ ਉਹ ਹੈਗਾ 14,40,000।
1440। ਅੱਛਾ, ਚੱਲ ਕਿੰਨੇ ਕੁ ਗਈ ਇਹ?
ਹਾਂਜੀ, ਇਹ ਚੱਲੀ ਵੀਰੇ 50,000 ਦੇ ਕਰੀਬ ਆ। ਹਾਂ,
50,000, 50,000 ਕਿਲੋਮੀਟਰ ਚੱਲੀ ਹੋਈ ਆ। ਠੀਕ, ਇਹਨਾਂ ਨੂੰ ਕਿਆ ਹੁੰਦਾ ਮਹਿੰਦਰਾ ਦੇ ਇੰਜਨ ਨੇ।
ਇਹਨਾਂ ਨੂੰ ਕੁਝ ਨਹੀਂ ਹੁੰਦਾ ਵੀਰੇ,
ਠੀਕ ਆ ਜੀ ਬਾਈ। ਤੇ ਅਗਲੀ ਆ ਗਈ ਆਪਣੀ, ਆ ਦੇਖੋ 68 68 ਨੰਬਰ ਆ, ਬਲੈਕ ਕਲਰ ਦੀ ਸਕਾਰਪੀਓ ਕਾਰ। ਤੇ ਬਾਈ ਇਹ ਕਾਰ ਤੁਸੀਂ ਲੈ ਜਾ ਸਕਦੇ ਹੋ ਬਾਈ ਹੋਰਾਂ ਤੋਂ। ਤੇ ਕੰਡੀਸ਼ਨ ਵਾਈਜ਼ ਕਿੱਦਾਂ ਕਾਰ ਵੀਰੇ?
ਸਾਰੀ ਵੀਰੇ A1 condition ਆ ਕਾਰ ਦੀ, ਕੋਈ ਕਮੀ ਪੇਸ਼ੀ ਨਹੀਂ ਵੀਰੇ।
ਠੀਕ ਹੈ ਜੀ ਬਾਈ, ਕੋਈ ਕਮੀ ਪੇਸ਼ੀ ਕਾਰ 'ਚ, ਕੋਈ ਕੰਮ ਖਰਚਾ? ਠੀਕ ਹੈ ਜੀ।
ਬਲੈਕ ਕਲਰ ਤਾਂ ਵੈਸੇ ਹੀ ਫੇਵਰੇਟ ਆ ਸਾਰਿਆਂ ਦਾ।
ਹੂੰ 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 ਠੀਕ ਹੈ। ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਚੈੱਕ ਕਰ ਲਓ। ਅੱਛਾ, ਇਹ ਕਿਹੜੀ ਕਾਰ ਹੈ ਵੀਰੇ? ਇਹ ਵੇਰੀਐਂਟ ਕਿਹੜਾ ਕਾਰ ਦਾ?
ਇਹ ਵੀਰੇ S9 ਆ, 2019 model, first owner,
S9, 19 model, first owner ਦੀ।
Chandigarh number ਦੀ ਵੀਰੇ।
ਠੀਕ ਹੈ, ਵਾਹ ਜੀ ਵਾਹ। 19 ਮਾਡਲ, ਫਸਟ ਓਨਰ ਦੀ ਕਾਰ, ਚੰਡੀਗੜ੍ਹ ਨੰਬਰ। ਤੇ ਅੱਗੋਂ ਪਿੱਛੋਂ
ਚੱਲੀ ਵੀ ਵੀਰੇ 80 ਤੋਂ 85 ਹਜ਼ਾਰ ਦੇ ਕਰੀਬ ਹੈ ਇਹ ਕਾਰ।
85,000 ਕਿਲੋਮੀਟਰ ਚੱਲੀ ਹੋਈ ਆ। ਠੀਕ ਹੈ,
ਹਾਂਜੀ, ਇਹਦਾ ਡਿਮਾਂਡ ਪ੍ਰਾਈਸ ਹੈਗਾ ਵੀਰੇ 11,80,000।
1180 ਦੇ ਵਿੱਚ।
ਤੁਹਾਡੇ ਕਰਕੇ ਜਿਹੜਾ ਵੀਡੀਓ ਦੇਖ ਕੇ ਆਊਗਾ ਉਹਨੂੰ 60 ਦੀ ਦੇ ਦਾਂਗੇ,
ਠੀਕ ਆ, ਲੈ ਵੀ 11,80,000 ਡਿਮਾਂਡ ਰੱਖੀ ਸੀ ਬਾਈ ਉਹਨਾਂ ਨੇ, ਤੇ 11,60,000 ਦੀ ਦੇ ਦਾਂਗੇ। ਤੇ ਬਾਕੀ ਗੱਲ ਕਰ ਲਈਏ ਵੀ ਵਿਜ਼ਿਟ ਕਰ ਲਓ, ਤੇ ਜੇ ਕਿਸੇ ਹੋਰ ਥਾਂ ਤੇ ਵੀ ਅਗਰ ਤੁਸੀਂ ਕਹਿੰਦੇ ਹੋਮ ਡਿਲੀਵਰੀ ਕਾਰ ਦੀ ਕਰਵਾਉਣੀ, ਕਈ ਮੇਰੇ ਭਾਈ ਜਿੱਦਾਂ ਨਾ NRI ਹੁੰਦੇ ਨੇ, ਤਾਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਹੈਗੀ, ਉਹਨਾਂ ਨੂੰ ਘਰੇ ਬੈਠੇ ਕਾਰਾਂ ਮਿਲ ਜਾਣਗੀਆਂ।
ਹੋਮ ਡਿਲੀਵਰੀ ਕਰ ਦਾਂਗੇ।
ਤੇ ਇਹ ਹੈਗੀ ਸਕਾਰਪੀਓ S9 ਆਪਣੇ ਲਵੇ।
ਇਹ ਥੋੜੀ ਜਿਹੀ ਗੰਦੀ ਹੋਈ ਹੋਈ ਵੀਰੇ, ਮੇਰਾ ਵੀਰ ਥੋੜਾ ਜਿਹਾ ਉਹ ਨਹੀਂ।
ਕੋਈ ਗੱਲ ਨਹੀਂ, ਥਾਰ ਤਾਂ ਬਣੀ ਚੱਲਣ ਵਾਸਤੇ ਹੈ, ਜੇ ਕਾਰ ਗੰਦੀ ਨਾ ਹੋਵੇ ਫਾਇਦਾ ਕਿਆ, ਕਿਉਂਕਿ ਗੇੜੀ ਗੂੜੀ ਤੇ ਜਾਂਦੀ ਰਹਿੰਦੀ ਹੈ ਇਹ।
ਹਾਂ ਵੀਰੇ, ਇਹ ਲੋਕਲ ਯੂਜ਼ ਕਰਦੇ ਆ ਬੰਦੇ ਖੇਤਾਂ ਖੂਤਾਂ ਵਾਸਤੇ।
ਓਕੇ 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 ਓਕੇ। ਅੱਛਾ, ਕਿਹੜਾ ਮਾਡਲ ਹੈ?
ਇਹ ਵੀਰੇ 23 ਮਾਡਲ, 4x4 manual, ਇਹ ਵੀ 50,000 ਕਿਲੋਮੀਟਰ ਏਜੰਸੀ ਰਿਕਾਰਡ।
23 ਮਾਡਲ ਆ। ਹਾਂਜੀ ਹਾਂ, ਠੀਕ ਆ। ਲਓ ਜੀ ਬਾਈ, ਇਹ ਕਾਰ ਚੈੱਕ ਕਰ ਲਓ, ਇਹ ਹੈਗੀ ਮੈਨੂਅਲ 4x4 ਇਹ ਵੀ ਹਨਾ,
ਇਹ ਵੀ 23 ਮਾਡਲ ਆ ਵੀਰੇ, ਦੂਜੀ ਵੀ 23 ਮਾਡਲ,
23 ਮਾਡਲ। ਤੇ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ, ਲਿਫਾਫੇ ਲਫੂਫੇ ਹਨਾ ਐਜ਼ it ਹਲੇ ਉਵੇਂ ਲੱਗੇ ਹੋਏ ਨੇ, ਜਿਵੇਂ ਮੀਟਰ ਤੇ ਗੱਲ ਕਰੀਏ ਉੱਪਰ ਸਨਸ਼ੇਡ ਵਗੈਰਾ ਤੇ ਨਾ। ਤੇ ਇਹ ਕਾਰ ਲੈ ਜਾਓ। ਤੇ ਮਾਡਲ 2023।
2023 ਮਾਡਲ
ਠੀਕ ਹੈ ਜੀ ਬਾਈ। ਅੱਛਾ, ਕਿੰਨੇ ਦੀ ਕਾਰ ਦਵਾਂਗੇ ਇਹ?
ਵੀਰੇ, ਆਪਾਂ 13,55,000 ਦੀ ਕਾਰ ਦੇ ਦਾਂਗੇ।
1355। ਠੀਕ ਆ, ਪਿਛਲੀਆਂ ਲਾਈਟਾਂ ਲੂਟਾਂ ਸਾਰਾ ਕੁਝ ਚੇਂਜ ਹੈ।
ਹਾਂਜੀ ਵੀਰੇ, ਲਾਈਟਾਂ ਚੇਂਜ ਆ ਵੀਰੇ, ਗ੍ਰਿਲ ਚੇਂਜ ਆ, ਸੀਟ ਕਵਰ ਵਧੀਆ ਗੱਡੀ ਨੂੰ, ਮੈਟ ਮੂਟ।
ਓਕੇ, ਐਨ ਪੂਰੀ ਧਵਾ ਕੇ ਰਾਣੀ ਸੁੰਦਰਾ ਬਣਾ ਕੇ ਬਈ ਹਨਾ, ਜਦੋਂ ਤੁਹਾਨੂੰ ਦਿੱਤੀ ਇਹ, ਤੁਸੀਂ ਕਹੋਗੇ ਵੀ ਏਜੰਸੀ ਦੇ ਵਿੱਚੋਂ ਕਢਾ ਕੇ ਲੈ ਕੇ ਆਇਆ ਬਈ, ਕਹਿ ਹੀ ਨਹੀਂ ਸਕਦਾ ਵੀ ਕੋਈ ਹਨਾ।
ਹਾਂਜੀ, ਐਨ
ਅੱਛਾ, ਓਨਰ ਫਸਟ ਹੈ।
ਓਨਰ ਫਸਟ ਵੀਰੇ, ਚੰਡੀਗੜ੍ਹ ਨੰਬਰ, ਗ੍ਰਿਲ ਤੁਸੀਂ ਦਿਖਾ ਸਕਦੇ ਆ, ਰੂਬੀ ਹੋਣਾ ਹੀ ਗ੍ਰਿਲ ਆ।
ਓਕੇ, ਲਓ ਜੀ, ਲਓ ਜੀ ਬਈ ਹੈ ਲਗਾ। ਲਓ ਜੀ, ਆ ਆ ਗਈ ਅਗਲੀ ਸਕਾਰਪੀਓ ਆਪਣੇ ਲਵੇ। ਸਕਾਰਪੀਓ ਨਾ ਆਪਣੇ ਲਵੇ ਥਾਰਾਂ ਦਾ ਤੋੜਾ, ਨਾ ਆਪਣੇ ਲਵੇ ਸਕਾਰਪੀਓ ਦਾ ਤੋੜਾ। Fortuner, ਕਰੇਟਾ ਤੇ ਹੋਰ ਜਿਹੜੀ ਮਰਜ਼ੀ ਤੁਹਾਨੂੰ ਕਾਰ ਚਾਹੀਦੀ ਆ, ਇੱਕ ਛੱਤ ਹੇਠ ਤੁਹਾਨੂੰ 100 ਤੋਂ ਪਲੱਸ ਕਾਰਾਂ ਮਿਲ ਜਾਣਗੀਆਂ। ਠੀਕ ਆ ਵੀ, ਇੱਕ ਵਾਰ ਕਾਲ ਕਰ ਲਓ। ਅੱਛਾ, ਇਹ ਕਿਹੜਾ ਮਾਡਲ ਹੈ?
ਇਹ ਵੀਰੇ 17 ਰਜਿਸਟਰ 18,
ਠੀਕ ਹੈ, 17/18। ਅੱਛਾ, ਵੇਰੀਐਂਟ ਕਿਹੜਾ ਕਰਦਾ?
S11 top model ਵੀਰੇ।
S11। ਠੀਕ ਹੈ ਜੀ ਬਾਈ,
ਟਾਇਰ ਅਲੋਏ ਚੈੱਕ ਕਰਾ ਦਿਓ ਵੀਰੇ, ਕਾਰ ਦੇ ਨਵੇਂ ਟਾਇਰ ਅਲੋਏ ਪਏ ਹੋਏ ਆ।
ਠੀਕ ਹੈ ਜੀ ਬਾਈ। ਲੋਕ ਹੈ ਨਾ ਕੰਡੀਸ਼ਨ, ਜੇ ਕਿਸੇ ਨੇ ਕਾਲੀ ਲੈਣੀ ਕਾਲੀ ਲੈ ਲਓ, ਜੇ ਕਿਸੇ ਨੇ ਚਿੱਟੀ ਲੈਣੀ ਆ ਚਿੱਟੀ ਕਾਰ ਲੈ ਲਓ। ਅੱਛਾ, ਹੁਣ ਇਹਦੀ ਰੇਟ ਦੀ ਗੱਲ ਕਰੀਏ?
ਇਹਦਾ ਰੇਟ ਵੀਰੇ ਆਪਾਂ ਦੇ ਦਾਂਗੇ ਤੁਹਾਨੂੰ 11,45,000,
11.45। ਲਓ ਜੀ, 11 ਲੱਖ ਨੈਗੋਸ਼ੀਏਬਲ ਆ ਮੌਕੇ ਤੇ।
ਨੈਗੋਸ਼ੀਏਬਲ ਆ ਵੀਰੇ ਮੌਕੇ ਤੇ।
ਠੀਕ ਹੈ ਜੀ। ਅਗਲੀ ਆ ਗਈ ਆਟੋਮੈਟਿਕ Fortuner ਕਾਰ। ਅੱਛਾ, ਇਹ ਮਾਡਲ ਆ?
ਇਹ ਹੈਗੀ ਹੈ ਵੀਰੇ 2015 ਮਾਡਲ, 4x2 automatic, black interior ਵਾਲੀ।
ਠੀਕ ਹੈ ਜੀ,
ਮਾਰਕੀਟ 'ਚ ਵੀਰੇ ਲੱਭੀ ਵੀ ਨਹੀਂ ਲੱਭਦੀ ਇਸ ਟਾਈਮ ਇਹ 15 ਮਾਡਲ,
15। ਠੀਕ ਹੈ ਜੀ ਬਾਈ। ਲਓ ਜੀ, ਇਹ ਕਾਰ ਤੁਸੀਂ ਲਿਆ ਸਕਦੇ ਹੋ। ਇਹਦਾ ਪ੍ਰਾਈਸ ਕਿੰਨਾ ਰੱਖਿਆ?
ਬਲੈਕ ਅਲੋਏ ਵਾਲੀ ਵੀਰੇ। ਇਹਦਾ ਪ੍ਰਾਈਸ ਵੀਰੇ 12.25 ਲੱਖ ਰੁਪਏ।
12 25, 12,25,000 ਰੁਪਈਆਂ ਦੇ।
15 15,000 ਦੀ ਦੇ ਦਾਂਗੇ ਵੀਰੇ, ਮੂੰਹ ਚੋਂ 15 ਨਿਕਲ ਗਿਆ ਸੀਗਾ ਨਾ।
12 15। ਅੱਛਾ, ਠੀਕ ਹੈ।
ਹਾਂ, ਨਹੀਂ, 12 15 ਹੀ ਦੇ ਦਾਂਗੇ।
ਮੈਂ ਕਹਿੰਦਾ ਮਾਡਲ ਦੀ ਗੱਲ ਕਰੀਏ ਤੁਸੀਂ, 12,15,000 ਦੀ ਕਾਰ ਦੇ ਦਾਂਗੇ ਤੇ ਨੰਬਰ ਹੈਗਾ HR 400017 check STO।
STO number ਲੱਗਣਾ ਵੀਰੇ ਕਾਰ ਨੂੰ, HR 70।
HR 70 ਲਾ ਕੇ ਦਵਾਂਗੇ।
ਹਾਂਜੀ, ਫਸਟ ਓਨਰ ਦੀ ਕਾਰ ਆ ਵੀਰੇ, ਸਭ ਤੋਂ ਪਲੱਸ ਪੁਆਇੰਟ ਇਹ ਆ ਗੱਡੀ ਦਾ
ਠੀਕ ਹੈ ਜੀ ਬਾਈ। ਲਓ ਜੀ ਬਾਈ, ਵਧੀਆ ਕਾਰ ਆ, ਪਲੱਸ ਪੁਆਇੰਟ ਜਿਹੜਾ ਆ। ਲਓ ਜੀ, ਕਰੇਟਾ ਕਾਰ ਵਾਈਟ ਕਲਰ ਦੇ ਵਿੱਚ, ਵੇਰੀਐਂਟ ਕਿਹੜਾ ਕਾਰ ਦਾ ਜੀ?
ਵੀਰੇ। EX variant ਆ, 2021 ਮਾਡਲ, ਡੀਜ਼ਲ ਦੀ।
ਹਾਂਜੀ ਹਾਂ, ਹਾਂਜੀ ਹਾਂ, ਡੀਜ਼ਲ ਦੀ, ਜਿਹੜੀ ਮਿਲਦੀ ਨਹੀਂ, ਬਹੁਤ ਘੱਟ ਮਿਲਦੀ ਆ।
ਹਾਂਜੀ ਵੀਰੇ, ਜਿਹੜੀ ਮਿਲਦੀ ਨਹੀਂ ਹੈਗੀ ਇਸ ਟਾਈਮ।
ਤੇ ਅੰਦਰੋਂ ਦਿਖਾ ਰਿਹਾ ਤੁਹਾਨੂੰ ਬਈ, ਆ ਚੈੱਕ ਕਰ ਲਓ, ਅੰਦਰੋਂ ਬਹੁਤ ਸੋਹਣੀ ਹੈ, ਪ੍ਰੀਮੀਅਮ ਦੀ ਕਾਰ ਹੁੰਦੀ ਹੈ ਇਹ। ਠੀਕ ਹੈ, ਬੇਸ ਮਾਡਲ ਹੈ ਖੈਰ ਚਲੋ, ਪਰ ਅੱਛਾ ਸੈਕਿੰਡ ਹੈ,
ਨਹੀਂ, ਸੈਕਿੰਡ ਬੇਸ। ਹਾਂਜੀ, ਬੇਸ ਈ ਆਂਦਾ, ਇਹ EX model ਆ।
EX ਹੈ ਇਹ। ਠੀਕ ਹੈ ਜੀ ਬਾਈ।
ਹਾਂਜੀ ਵੀਰੇ, ਇਹ ਗੱਡੀ ਦੀ ਸਭ ਤੋਂ ਪਲੱਸ ਪੁਆਇੰਟ ਵੀਰੇ, 44,000 ਏਜੰਸੀ ਰਿਕਾਰਡ ਗੱਡੀ ਚੱਲੀ ਵੀ ਆ।
44,000 ਕਿਲੋਮੀਟਰ।
ਹਾਂਜੀ, ਅਲੋਏ ਟਾਇਰ ਐਕਸਟਰਾ ਲੱਗੇ ਹੋਏ ਕਾਰ ਨੂੰ ਵੀਰੇ, ਸਾਰੀ ਗੱਡੀ ਨੀਟ ਐਂਡ ਕਲੀਨ ਆ ਫੁੱਲ।
ਲਓ ਜੀ, 44,000 ਚੱਲੀ ਹੋਈ ਹੈ, ਮਾਡਲ 21, ਅਲਾਏ ਲੱਗੇ ਹੋਏ ਨੇ। ਪੈਸੇ ਕਾਰ ਦੇ?
ਪੰਜਾਬ ਨੰਬਰ ਆ PV 11।
ਹਾਂਜੀ ਹਾਂ,
ਪੈਸੇ ਆਪਾਂ ਵੀਰੇ ਗੱਡੀ ਦੇ ਦਾਂਗੇ ਇਹ ਤੁਹਾਨੂੰ 10,40,000 ਦੀ।
10.40 ਦੇ ਵਿੱਚ। ਲਓ ਜੀ, 10,40,000 ਚ ਪੰਜਾਬ ਨੰਬਰ ਦੀ, ਓਨਰ ਕਾਰ ਦਾ?
ਓਨਰ ਫਸਟ ਵੀਰੇ।
First owner. ਲਓ ਜੀ, ਡੀਜ਼ਲ ਦੀ। ਅਗਲੀ ਕਾਰ ਆ ਗਈ ਆਟੋਮੈਟਿਕ ਦੇ ਵਿੱਚ, ਕੀਆ ਦੀ ਕੈਰਨਸ ਹੈ ਇਹ ਕਿ?
ਕੀਆ ਟੌਪ ਮਾਡਲ ਆਇਆ, ਸਭ ਤੋਂ ਟੌਪ ਵਾਲਾ ਵੇਰੀਐਂਟ ਆ।
ਓਕੇ, ਠੀਕ ਹੈ, ਠੀਕ ਹੈ। ਕੀਆ ਦਾ ਸਭ ਤੋਂ ਟੌਪ ਵਾਲਾ ਮਾਡਲ। ਲਓ ਜੀ ਬਾਈ, ਸੈਲਟਸ ਹੈ ਇਹ ਆ, PV 69।
ਸੈਲਟਸ
ਇੱਕ ਤਾਂ ਪਤਾ ਨੀ ਲੱਗਦਾ, ਸਾਰੇ ਇੱਕੋ ਜਿਹੇ ਜਿਹੀਆਂ ਨੇ।
ਉਹੀ ਤਾਂ ਹੈ, ਇਹ ਅੱਜੇ ਆਈ ਹੈ ਤਾਂ ਮਿਲੀ ਵੀ ਨਹੀਂ ਆ।
ਲਓ ਜੀ ਬਾਈ, ਲਓ ਜੀ, ਆਹ ਅੱਜੇ ਆਈ ਆ ਬਾਈ। ਤੇ ਕਾਰ ਦੀ ਕੰਡੀਸ਼ਨ ਚੈੱਕ ਕਰੋ, ਬੋਸ ਦੇ ਸਪੀਕਰ ਅੰਦਰ ਲੱਗੇ ਹੋਏ ਨੇ ਕਾਰ ਨੂੰ ਬਾਈ। ਆਇਆ ਹੋਇਆ ਹੈ, ਮਜ਼ਾ ਆ ਜਾਂਦਾ ਬਾਈ ਕਾਰ ਚਲਾ ਕੇ ਉਹਨੂੰ।
ਗੱਡੀ ਸਾਰੀ ਓਰੀਜਨਲ ਆ ਵੀਰੇ ਇਹ ਵੀ।
ਓਕੇ, ਠੀਕ ਹੈ ਜੀ। ਇਹ ਪੈਟਰੋਲ ਹੈ, ਡੀਜ਼ਲ?
ਇਹ ਡੀਜ਼ਲ ਵੀਰੇ।
ਅੱਛਾ, ਡੀਜ਼ਲ ਦੀ।
ਪੁਸ਼ ਬਟਨ ਸਟਾਰਟ, ਸਨ ਰੂਫ ਵਾਲੀ ਆਟੋਮੈਟਿਕ ਵੀਰੇ।
ਆਹ ਕਾਰ ਸੋਹਣੀ ਬਹੁਤ। ਠੀਕ ਹੈ ਜੀ। ਅੱਛਾ, 20 ਮਾਡਲ ਹੈ, ਡੀਜ਼ਲ ਦੀ ਕਾਰ, Owner first, ਪੈਸੇ ਕਾਰ ਦੇ?
20 ਮਾਡਲ ਆ ਵੀਰੇ ਕਾਰ। ਯੋਕੋਹਾਮਾ ਦੇ ਗੱਡੀ ਨੂੰ ਟਾਇਰ ਪਏ ਵੇ ਨਵੇਂ। Owner first. ਪੈਸੇ ਕਾਰ ਦੇ ਵੀਰੇ 10,70,000।
10 ਲੱਖ ਤੇ 70,000 ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਹੈ ਬਈ, ਕੀਆ ਸੈਲਟੋਸ ਬਈ।
ਹਾਂਜੀ ਵੀਰੇ।
ਲਓ ਜੀ ਬਈ, ਆ ਗਈ ਬਰੇਜ਼ਾ ਕਾਰ। ਜਿਹੜੇ Punjabi ਬਈ ਆਪਣੇ ਭਰਾ ਨੇ ਬਈ ਹਨਾ, ਖੇਤਾਂ 'ਚ ਹੀ ਵਰਤਨੇ ਵੀ ਉਹੀ ਰੱਖੀ ਹੋਈ ਨਾ, ਉਹੀ ਜਿਵੇਂ ਆਪਾਂ ਪਹਿਲਾਂ ਕਹਿੰਦੇ ਘਰੇ ਅਲਟੋ ਮਰੂਤੀ ਉਹੀ ਰੱਖੀ ਹੋਈ ਆ, ਅੱਜ ਸਵਿਫਟ ਬਰੇਜ਼ਾ ਵੀ ਉਹੀ ਰੱਖੀ ਹੋਈ ਹੈਗੀ।
ਖੇਤਾਂ 'ਚ। ਹੁਣ ਸਵਿਫਟ ਬਰੀਜ਼ਾ ਚੱਲ ਰਹੀ ਹੈ ਵੀਰੇ ਉਹੀ।
ਉਹ ਕੰਮ ਹੈ ਬਈ ਹਨਾ ਆਪਣੇ Punjabi ਭਰਾਵਾਂ ਦਾ। ਤੇ ਹੁਣ ਤੁਸੀਂ ਦੇਖ ਲਓ ਬਈ ਹਨਾ, ਤੇ ਗੱਲਬਾਤ ਕਿੱਡੀ ਕਹੂ ਪੰਜਾਬੀਆਂ ਦੀ। ਜਿਹੜੇ ਬਾਈ ਹੈਗੇ ਨੇ ਆਪਣੇ Punjabi ਭਰਾ ਬਈ ਹਨਾ, ਵੀ ਜਿਹੜੇ ਸਵਿਫਟ ਮਰੂਤੀ ਆਪਾਂ ਕਹਦੀਏ ਕਾਰ ਨੂੰ ਨਾ, ਬਰੇਜ਼ਾ ਨੂੰ ਉਹੀ ਸਮਝਦੇ ਨੇ, ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਹ ਤਾਂ ਉਹੀ ਰੱਖੀ ਹੋਈ ਹੈ ਬਸ, ਉਹ ਵਾਲੀ ਕਾਰ ਆ ਇਹ ਬਾਈ। ਤੇ ਹਾਂਜੀ ਹਾਂ, ਹਾਂਜੀ ਹਾਂ,
ਇਹ 2018 ਮਾਡਲ ਆ ਵੀਰੇ, ਫਸਟ ਓਨਰ, Chandigarh number, ZDI।
ZDI, ਠੀਕ ਹੈ, ਟੌਪ ਵਾਲਾ ਮਾਡਲ ਹੈ।
ਹਾਂਜੀ, ZDI variant ਆ ਵੀਰੇ ਇਹ। ਹਾਂਜੀ, ਅਲੋਏ ਟਾਇਰ ਇਹਨੂੰ ਵੀ ਕਾਰ ਨੂੰ ਐਕਸਟਰਾ ਲੱਗੇ ਵੇ ਵੀਰੇ।
ਠੀਕ ਹੈ ਜੀ ਬਾਈ।
ਮਿਚਲਨ ਦੇ ਟਾਇਰ ਆ, ਕੋਈ ਦੇਸੀ ਟਾਇਰ ਨਹੀਂ ਪਏ ਵੇ ਕਾਰ ਨੂੰ।
ਲੋ, ਮਿਸ਼ਲਨ ਦੇ ਟਾਇਰ ਨੇ ਇਹ।
ਲਾਈਟਾਂ ਲੂਟਾਂ ਗ੍ਰਿਲ ਸਭ ਕੁਝ ਚੇਂਜ ਆ ਵੀਰੇ ਕਾਰ ਦਾ, ਅਗਲੀਆਂ ਪਿਛਲੀਆਂ ਸਭ ਕੁਝ ਚੇਂਜ ਆ ਵੀਰੇ।
ਠੀਕ ਆ, ਓਕੇ। ਦੋ ਕਾਰਾਂ ਹੋਰ ਨੇ ਤੁਹਾਨੂੰ ਮੈਂ ਸਾਰੀਆਂ ਕਾਰਾਂ ਦਿਖਾਈਆਂ ਬਈ ਹਨਾ। ਜਿਵੇਂ ਅੱਜ ਉਰੇ ਕੋਈ ਵੀ ਇੱਕ ਵੀ ਕੋਈ ਇਦਾਂ ਦੀ ਕਾਰ ਨਹੀਂ ਹੈਗੀ ਜਿਹਦੇ ਤੁਹਾਡਾ ਫਾਈਨਾਂਸ ਨਹੀਂ ਹੋਣਾ। ਸਾਰੀਆਂ ਦੀ ਸਾਰੀਆਂ ਕਾਰਾਂ ਤੇ ਤੁਹਾਡਾ ਫਾਈਨਾਂਸ ਹੋ ਜਾਣਾ। ਸਿਰਫ ਤੁਹਾਨੂੰ ਅਗਰ ਤੁਸੀਂ 10 ਲੱਖ ਦੀ ਕਾਰ ਆ ਤਾਂ ਤੁਹਾਨੂੰ 1 ਲੱਖ ਰੁਪਇਆ ਦੇਣਾ, ਜੇ ਕੋਈ ਤੁਹਾਡੀ 5 ਲੱਖ ਦੀ ਕਾਰ ਆ ਤਾਂ ਤੁਹਾਨੂੰ 50,000, ਇੰਨਾ 50,000 ਦੇ ਕੇ ਸਰ ਜਾਣਾ, 50,000 ਦੇ ਕੇ ਸਰ ਜਾਣਾ ਬਾਈ ਹਨਾ।
50,000 ਦੇ ਕੇ ਸਰ ਤੇ ਲੋਨ ਆਪਾਂ ਐਕਸੀਡੈਂਟ ਗਰੰਟੀ ਵੀਰੇ, ਗੱਡੀ ਦੀ ਐਕਸੀਡੈਂਟ ਦੀ ਆਪਾਂ ਰਿਟਰਨ ਚ ਗਰੰਟੀ ਲਿਖ ਕੇ ਦੇ ਦਾਂਗੇ।
ਠੀਕ ਹੈ ਜੀ ਬਾਈ।
ਇੰਜਨ ਗੇਅਰ ਐਕਸੀਡੈਂਟ ਦੀ ਵੀਰੇ, ਕੋਈ ਜੇ ਆਪਣੇ ਤੇ ਗਰੰਟੀ ਲੈਣਾ ਚਾਹੁੰਦਾ ਤਾਂ ਆਪਾਂ ਰਿਟਰਨ ਚ ਵੀ ਦੇ ਸਕਦੇ ਹਾਂ।
ਵੈਸੇ ਬਾਈ ਹਨਾ, ਜਦੋਂ ਇੰਨਾ ਕਹਿ ਦਿੱਤਾ, ਜਿਹੜਾ ਕੈਮਰੇ ਤੇ ਕਹਤਾ ਉਹ ਲਿਖ ਕੇ ਵਾਲਾ ਨਹੀਂ ਹੋਣਾ ਨਾ,
ਉਹ ਤਾਂ ਹੈ ਉਹ ਵੀਰੇ।
ਲਿਖ ਕੇ ਵਾਲਾ ਸ਼ਾਇਦ ਅਗਲਾ ਮੁੱਕਰ ਜਾਵੇ, ਪਰ ਜਿਹੜਾ ਕੈਮਰੇ ਤੇ ਬਾਈ ਵੀਡੀਓ ਤੇ ਕਹਤਾ ਉਹ ਅਗਲਾ ਕਹਿੰਦਾ ਆਹ ਕੀ ਕਿਹਾ ਆ ਤੈਂ।
ਹਾਂ ਜੀ ਹਾਂ। ਉਹ ਵੀ ਬਰੀਜ਼ਾ ਖੜੀ ਹੈ ਵੀਰੇ ਇੱਕ 2018 ਮਾਡਲ ਦੀ, ਉਹ ਵੀ ZDI ਹੈ ਵੀਰੇ, ਪੰਜਾਬ ਨੰਬਰ ਦੀ ਹੈ ਵੀਰੇ, ਲੋਕਲ ਪੰਜਾਬ ਨੰਬਰ PV 23 ਦੀ।
ਹਾਂ ਹਾਂ, 18 ਮਾਡਲ। ਲਓ ਜੀ ਬਾਈ, ZDI ਲੈ। ਹਾਂ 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 ਹਾਂ, ਠੀਕ ਹੈ ਜੀ।
ਹਾਂਜੀ, ਅਲੋਏ ਟਾਇਰ ਇਹਨੂੰ ਵੀ ਕਾਰ ਨੂੰ ਐਕਸਟਰਾ ਲੱਗੇ ਹੋਏ ਆ।
ਹਾਂਜੀ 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 ਇਹਦੀ ਠੀਕ ਹੈ ਜੀ।
ਇਹ ਵੀ ਗੱਡੀ ਵੀਰੇ ਰੀਜਨਲ 85,000 ਕਿਲੋਮੀਟਰ ਏਜੰਸੀ ਰਿਕਾਰਡ ਚੱਲੀ ਵੀ ਆ ਕਾਰ।
ਲਓ ਵੀ, ਕਾਰ ਬਹੁਤ ਸੋਹਣੀ ਹੈ।
ਇਹ ਸਾਰੀ ਗੱਡੀ ਨੀਟ ਐਂਡ ਕਲੀਨ ਆ ਵੀਰੇ।
ਓਕੇ ਜੀ ਬਾਈ। ਉੱਚਾ ਮਾਡਲ ਤੇ ਰੇਟ ਘੱਟ ਦੀ ਗੱਲ ਕਰੀਏ, ਕਿੰਨਾ ਕੁ ਦੇ ਦਾਂਗੇ ਆਪਾਂ?
ਇਹ ਗੱਡੀ ਵੀਰੇ ਮੌਕੇ ਤੇ ਦੇ ਦਾਂਗੇ 740 ਦੀ,
7,40,000 ਰੁਪਈਆਂ ਦੇ ਵਿੱਚ। ਲਓ, 19 ਮਾਡਲ, 18 ਮਾਡਲ, 7 ਲੱਖ।
ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ ਇਸ ਚੋਂ ਵੀ। 18 ਮਾਡਲ ਵੀਰੇ, 18 ZDI, ਸਾਰੀ ਗੱਡੀ ਨਵੀਂ ਹੈ, ਨਵੀਂ ਵਰਗੀ ਕਾਰ ਆ ਵੀਰੇ।
ਲਓ ਜੀ, ਸੋਹਣੀ ਸੋਹਣੀ ਕਾਰ ਆ ਬਈ ਯਾਰ। ਜੇ ਕੋਈ ਬਰੇਜ਼ਾ ਮੰਗ ਰਿਹਾ ਤਾਂ ਆਹ ਕਾਰ ਤੁਸੀਂ ਲਿਜਾ ਸਕਦੇ ਆ ਬਈ। ਲਾਸਟ ਕਾਰ ਆ ਗਈ। ਲਓ ਜੀ ਬਾਈ।
ਨਹੀਂ, ਇੱਕ ਸੈਕਿੰਡ ਲਾਸਟ, ਇੱਕ ਲਾਸਟ ਹੋ ਰਹਿ ਗਈ ਆ।
ਅੱਛਾ, ਇੱਕ ਹੋਰ ਵੀ ਹੈਗੀ, 13 ਕਾਰਾਂ ਹੋ ਗਈਆਂ ਅੱਜ। ਤੇ ਆ ਹਾਂਜੀ ਹਾਂ, ਠੀਕ ਹੈ, 18 ਮਾਡਲ, ਪੈਟਰੋਲ ਦੀ ਆਂਦੀ ਤਾਂ।
ਇਹ ਕਵਿਡ ਆ ਵੀਰੇ 2018 ਮਾਡਲ ਕਵਿਡ, ਹਾਂਜੀ ਪੈਟਰੋਲ।
ਅੱਛਾ, ਕਿੰਨੇ ਪੈਸਿਆਂ ਦੀ ਕਾਰ ਹੈ?
ਇਹ ਵੀਰੇ ਆਪਾਂ ਭੈਣਾਂ ਨੂੰ ਦੇਣੀ ਆ, ਜਿਹਨਾਂ ਨੂੰ ਸਿਆਲ 'ਚ ਨਹੀਂ ਔਖਾ ਹੋਣਾ ਧੁੰਦ 'ਚ ਜਾਣ ਲਈ, ਹਨੀ।
ਦਫ਼ਤਰ ਦਫ਼ਤਰ ਜਾਣਾ।
ਆ ਵੀਰੇ 3,30,000 ਦੀ ਭੈਣਾਂ ਨੂੰ ਦੇ ਦਾਂਗੇ, ਇਸ ਚੋਂ ਵੀ ਆਪਾਂ ਡਿਸਕਾਊਂਟ ਦੇ ਦੇਣਾ ਭੈਣਾਂ ਨੂੰ।
ਇਸ ਤੋਂ ਵੀ ਡਿਸਕਾਊਂਟ ਕਰ ਦਾਂਗੇ ਬਈ ਆਪਣੀ ਭੈਣਾਂ ਵਾਸਤੇ।
ਮੇਰੀ ਭੈਣਾਂ ਸੇਵ ਕਰਕੇ ਰੱਖ ਲਓ ਵੀਡੀਓ, ਹੁਣ ਆਪਣੇ ਭਰਾਵਾਂ ਤੇ ਹਸਬੰਡ
ਸੇਵ ਨਹੀਂ ਕਰਨੀ, ਲੈ ਕੇ ਜਾਣੀ ਹੈ ਘਰ।
ਲੈ ਕੇ ਜਾਣੀ ਆ।
ਠੀਕ ਹੈ, ਅਗਲੀ।
ਇਹ ਵੀ ਵੀਰੇ ਪੰਜਾਬ ਨੰਬਰ ਦੀ।
ਇਹ ਵੀ ਆਪਣੀ ਭੈਣਾਂ ਵਾਸਤੇ।
ਔਰ ਵੀਰੇ ਪਲੱਸ ਪੁਆਇੰਟ ਗੱਡੀ 25,000 ਚੱਲੀ ਵੀ ਹਾਂਜੀ।
ਸਰ 25,000? ਠੀਕ ਹੈ ਜੀ।
ਇਹ ਗੱਡੀ ਪੰਜਾਬ ਨੰਬਰ ਦੀ ਆ, ਸੈਂਟਰੋ ਸਪੋਰਟਸ ਵੇਰੀਐਂਟ।
ਠੀਕ ਹੈ।
44,000 ਗੱਡੀ ਏਜੰਸੀ ਰਿਕਾਰਡ ਚੱਲੀ ਵੀ ਆ।
ਹਾਂ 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 ਓਕੇ, ਨਹੀਂ ਇਹ ਵੀ ਆਪਣੇ ਭੈਣਾਂ ਵਾਸਤੇ ਬਹੁਤ ਸੋਹਣੀ ਕਾਰ ਆ, ਛੋਟੀ ਕਾਰ ਆ ਗਈ ਤੇ ਦੋ ਕਾਰਾਂ ਦਿੱਤੀਆਂ, ਵੱਡੀਆਂ ਵੀ ਲੈ ਆ ਸਕਦੀਆਂ, ਕੋਈ ਗੱਲ ਨਹੀਂ।
ਪਹਿਲੇ ਨਾਮ ਦੀ।
ਥਾਰ ਸਕਾਰਪੀਓ ਤੁਹਾਡੇ ਵਾਸਤੇ ਹੀ ਨੇ, ਉਹ ਤਾਂ ਹੁੰਦੀਆਂ ਵੀ ਹਨਾ ਜੇ ਕਿਸੇ ਨੇ ਵੀ ਥੋੜਾ ਆਪਾਂ ਕਹਦੇ ਵੀ ਥੋੜਾ ਸ਼ੋਸ਼ਾ।
ਇਹ ਦੋਨੇ ਕਾਰਾਂ ਵੀਰੇ ਆਟੋਮੈਟਿਕ ਆ, ਸਭ ਤੋਂ ਪਲੱਸ ਪੁਆਇੰਟ ਇਹਨਾਂ 'ਚ ਇਹ ਆ।
ਅੱਛਾ, ਇਹ ਵੀ ਆਟੋਮੈਟਿਕ ਆ, ਇਹ ਵੀ ਆਟੋਮੈਟਿਕ ਆ।
ਹਾਂਜੀ।
ਲੈ ਵੀ ਆ ਵੀ ਆਟੋ, ਤੇ ਆ ਵੀ ਆਟੋ।
ਕਵਿਡ ਵੀ ਆਟੋ, ਸੈਂਟਰੋ ਵੀ ਆਟੋ।
ਤੇ ਜਦੋਂ ਕਾਰਾਂ ਲੈ ਗਏ ਤੁਸੀਂ ਤਾਂ ਫੁੱਲਾਂ ਦੇ ਖੇਡੂ ਕਾਟੋ। ਨੰਬਰ ਸਕਰੀਨ ਤੇ ਪਾਤਾ, ਫਤਿਹਗੜ੍ਹ ਸਾਹਿਬ ਆ ਜਾਓ ਬਈ ਨਾ ਜੇ ਕਿਸੇ ਮੇਰੇ ਭਾਈ ਨੇ, ਕਿਸੇ ਭੈਣ ਨੇ ਕਾਰ ਲੈਣੀ ਆ। ਤੇ ਹੋਰ ਬਹੁਤ ਕਾਰਾਂ ਤੁਹਾਨੂੰ ਆਪਾਂ ਦਿੰਦੇ ਰਹਿਣਾ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਫੋਲੋ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ ਬਾਈ।